ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਆਪਾਂ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜੋ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੀ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਰੇ ਸ਼ੇਅਰ ਜ਼ਰੂਰ ਕਰਿਓ। ਅੱਜ ਦੀ ਵੀਡੀਓ ਬਾਈ ਆਪਾਂ ਦੁੱਲੇ ਵਾਲਾ ਪਿੰਡ ਆ, ਬਠਿੰਡਾ ਜ਼ਿਲ੍ਹਾ ਗਾ, ਹਲਕਾ ਰਾਮਪੁਰਾ ਫੂਲ, ਭਦੌੜ ਤੇ ਭਾਈ ਰੂਪੇ ਵਿਚਕਾਰ ਇਹ ਪਿੰਡ ਪੈਂਦਾ ਵੀਰੇ, ਉੱਥੋਂ ਬਣਾ ਰਹੇ ਆ। ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਆਪਦੇ ਪਸ਼ੂ ਦੀ ਐਡ ਲਵਾਉਣੀ ਆ, ਉਹ ਆਪਣਾ ਅਠਾਨਵੇਂ ਸੱਤ ਉਨਾਸੀ ਤੇਤੀ ਅੱਠ ਸੌ ਇੱਕ ਨੰਬਰ ਤੇ ਸੰਪਰਕ ਕਰ ਸਕਦਾ ਵੀਰੇ। ਇਹ ਬਾਈ ਬਾਈ ਕਹਿੰਦੇ ਪਹਿਲੇ ਸੂਏ ਝੋਟੀ ਵਿਕਾਊ ਹੈਗੀ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ ਵੀਰੇ, ਪੂਰਾ ਵਧੀਆ ਗੋਲ ਹੈਗਾ ਤੇ ਕੱਦ ਕਾਠ ਦੀ ਬਹੁਤ ਵਧੀਆ ਹੈਗੀ। ਕੱਦ ਕਾਠ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਵਧੀਆ। ਜੇ ਨੇੜਿਓਂ ਦੇਖੀਏ ਤਾਂ ਵੀਰੇ ਦੂਜੇ ਤੀਜੇ ਸੂਏ ਲੱਗਦੇ ਹੋ, ਬਾਈ ਕਹਿੰਦੇ ਪਹਿਲੇ ਸੂਏ ਝੋਟੀ ਹੈਗੀ। ਥਣ ਲੇਵਾ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਵਧੀਆ। ਇੱਕ ਥਾਂ ਤੇ ਥੋੜ੍ਹੀ ਭਾਲ ਆਈ ਵੀ ਆ, ਉਹਦੇ ਕਰਕੇ ਥੋੜ੍ਹਾ ਮੋਟਾ ਲੱਗਦਾ। ਬਹੁਤ ਥਣ ਲੇਵੇ ਦੀ ਬਹੁਤ ਵਧੀਆ ਹੈਗੀ। ਕੱਦ ਕਾਠ ਸਿੰਗ ਸੁੰਗ ਦੀ ਫੁੱਲ ਵਧੀਆ ਵੀਰੇ। ਬਾਈ ਕਹਿੰਦੇ ਫੁੱਲ ਤਸੱਲੀ ਵਾਲੀ ਝੋਟੀ ਹੈਗੀ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਤੇ ਬਾਈ ਦਾ ਰੇਟ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਰਦੇ ਹੈਗੇ। ਤੇ ਬਾਈ ਕਹਿੰਦੇ ਜਿਹੜਾ ਆਪਣੇ ਚੈਨਲ ਨੂੰ ਦੇਖ ਕੇ ਆਊਗਾ, ਉਹਦਾ ਵਿੱਚੋਂ ਮਾਣ ਤਾਣ ਜ਼ਰੂਰ ਕਰਨਗੇ। ਬਾਈ ਕਹਿੰਦੇ ਵੀਰੇ ਚੌਦਾਂ ਪੰਦਰਾਂ ਲੀਟਰ ਦੁੱਧ ਆਰਾਮ ਨਾਲ ਦਊਗੀ। ਧੰਨਵਾਦ।